ਸਭ ਤੋਂ ਪਹਿਲਾਂ ਸਾਰੀ ਸੰਗਤ ਗੁਰਫਤਿਹ ਪ੍ਰਵਾਨ ਕਰੋ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਜੀਤ ਸਿੰਘ ਜੀ, ਨਗਰ ਬਾਪਲਾ, ਮੁੱਖ ਸੇਵਾਦਾਰ ਸੰਤ ਆਸ਼ਰਮ ਬਾਪਲਾ। ਤੇ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਸਮਾਂ ਹੈ। ਅੱਜ ਮੁੱਖ ਤੌਰ ਤੇ ਜੇ ਆਪਾਂ ਗੱਲ ਕਰੀਏ ਵੀ ਬਹੁਤ ਹੀ ਗੈਰ ਮਿਆਰੀ ਫਿਲਮਾਂ ਬਣ ਰਹੀਆਂ ਨੇ, ਜਿਹਦੇ ਨਾਲ ਸਾਡਾ ਜਿਹੜਾ ਯੂਥ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ। ਤੇ ਬਹੁਤ ਖੁਸ਼ੀ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ ਵੀ ਇਸ ਦੌਰ ਦੇ ਵਿੱਚ ਜਿਹੜਾ ਇਹ ਦੌਰ ਚੱਲ ਰਿਹਾ ਮਾੜਾ, ਇਸ ਦੌਰ ਦੇ ਵਿੱਚ ਕੁਝ ਐਸੇ ਲੋਕ ਵੀ ਨੇ ਜਿਹੜੇ ਬਹੁਤ ਸੁਹਿਰਦ ਨੇ ਚੰਗੀਆਂ ਮਿਆਰੀ ਫਿਲਮਾਂ ਬਣਾਉਣ ਲਈ। ਸੋ ਅੱਜ ਆ ਜਿਹੜੀ ਤੁਸੀਂ ਪੋਸਟਰ ਦੇਖ ਰਹੇ ਹੋ, ਬੀਬੀ ਰਜਨੀ ਦੇ ਬੈਨਰ ਹੇਠ, ਟਾਈਟਲ ਹੇਠ ਫਿਲਮ ਬਣ ਰਹੀ ਹੈ, ਤੇ ਜਿਹਦਾ ਅਸੀਂ ਟ੍ਰੇਲਰ ਵੀ ਵੇਖਿਆ, ਜਿਹੜੀ ਕਿ ਨਿਰੋਲ ਧਾਰਮਿਕ ਇੱਕ ਫਿਲਮ ਬਣ ਰਹੀ ਹੈ। ਸੋ ਇਹ ਬਹੁਤ ਹੀ ਚੰਗਾ ਉਪਰਾਲਾ, ਮੈਂ ਸਮਝਦਾ ਸਾਡੇ ਪਰਮ ਮਿੱਤਰ ਪਿੰਕੀ ਧਾਲੀਵਾਲ ਜੀ ਇਹਦੇ ਲਈ ਵਧਾਈ ਦੇ ਪਾਤਰ ਨੇ, ਕਿਉਂਕਿ ਇਸ ਫਿਲਮ ਦੇ ਵਿੱਚ ਇੱਕ ਜਿਹੜੀ ਬੀਬੀ, ਆਪਾਂ ਇਤਿਹਾਸ ਸਾਰੇ ਜਾਣਦੇ ਹਾਂ, ਕਿਉਂਕਿ ਲੰਬੀ ਹੋ ਜਾਂਦੀ ਹੈ ਗੱਲ, ਇਤਿਹਾਸ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਜਿਹੜੀ ਬੀਬੀ ਰਜਨੀ ਆ ਉਹਦੀ ਜਿਹੜੀ ਨਿਸ਼ਠਾ ਸੀ, ਉਹਦੀ ਸਰਧਾ, ਪ੍ਰਮਾਤਮਾ ਤੇ ਵਿਸ਼ਵਾਸ, ਤੇ ਉਹਦੇ ਆਧਾਰ ਤੇ ਇਹ ਨਿਰੋਲ ਇੱਕ ਧਾਰਮਿਕ ਫਿਲਮ ਬਣ ਰਹੀ ਹੈ, ਜਿਹਦੇ ਵਿੱਚ ਹੋਰ ਵੀ ਬਹੁਤ ਪਹਿਲੂ ਨੇ। ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਜਿਹੜੇ ਸਾਡੇ ਸਮਾਜ ਨੂੰ ਇੱਕ ਨਵੀਂ ਸੇਧ ਦੇਣਗੇ। ਸੋ ਸਾਨੂੰ ਸਾਰਿਆਂ ਨੂੰ ਮੈਂ ਬਹੁਤ ਹੀ ਮਾਣ ਮਹਿਸੂਸ ਕਰਦਾ ਸਾਡੇ ਪਰਮ ਮਿੱਤਰ ਪਿੰਕੀ ਧਾਲੀਵਾਲ ਜੀ, ਜਿਹੜੇ ਕਿ ਪ੍ਰੋਡਿਊਸਰ ਨੇ ਫਿਲਮ ਦੇ, ਹੋਰ ਉਹਨਾਂ ਦੀ ਸਮੁੱਚੀ ਟੀਮ ਆ ਜਿਹੜੀ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਸਮੁੱਚੀ ਨਗਰ ਦੀ ਪੰਚਾਇਤ ਖੜੇ ਹਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਖੜੇ ਨੇ। ਦਾਸ ਇਹਨਾਂ ਸਾਰਿਆਂ ਵੱਲੋਂ ਸਾਰੀ ਸੰਗਤ ਨੂੰ ਪਿਆਰ ਸਹਿਤ ਇਹ ਬੇਨਤੀ ਕਰਦਾ ਕਿ ਬਹੁਤ ਹੀ ਮਿਆਰੀ ਫਿਲਮ ਆ, ਬੜਾ ਚੰਗਾ ਉਪਰਾਲਾ, ਤੇ ਸਾਰੇ ਆਪਾਂ ਆਉਣ ਵਾਲੀ ਤੀਹ ਅਗਸਤ ਨੂੰ ਆ ਜਿਹੜੀ ਫਿਲਮ ਇਹ ਰਿਲੀਜ਼ ਹੋ ਰਹੀ ਹੈ ਵਰਲਡ ਵਾਈਡ, ਤੇ ਸਾਰੇ ਆਪਾਂ ਆਪਣੇ ਪਰਿਵਾਰਾਂ ਸਮੇਤ ਇਹ ਫਿਲਮ ਵੇਖਣ ਜਾਈਏ, ਕਿਉਂਕਿ ਜਿਹੜਾ ਜੇ ਇਸ ਤਰ੍ਹਾਂ ਦੇ ਆਪਾਂ ਉਪਰਾਲਿਆਂ ਨੂੰ ਆਪਾਂ ਸਪੋਰਟ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਨੂੰ ਐਸੇ ਦੀਆਂ ਫਿਲਮਾਂ ਜਿਹੜੀਆਂ ਆਪਣੇ ਯੂਥ ਨੂੰ ਜਿਹੜੀਆਂ ਸੰਭਾਲਣਗੀਆਂ, ਉਹਨਾਂ ਨੂੰ ਇੱਕ ਸੇਧ ਦੇਣਗੀਆਂ, ਉਹ ਬਣਨਗੀਆਂ। ਤੇ ਬਹੁਤ ਸੋਲਿਡ ਉਪਰਾਲਾ ਸਾਡੇ ਵੀਰ ਪਿੰਕੀ ਧਾਲੀਵਾਲ ਦਾ, ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ, ਤੇ ਸਾਰੀ ਸੰਗਤ ਨੂੰ ਪਿਆਰ ਸਹਿਤ ਬੇਨਤੀ ਹੈ, ਅਸੀਂ ਸਾਰੇ ਪੰਚਾਇਤ ਵੱਲੋਂ, ਨਗਰ ਬਾਪਲਾ ਦੀ ਸਮੁੱਚੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਰੇ ਜ਼ਿੰਮੇਵਾਰ ਜਿਹੜੇ ਵਲੰਟੀਅਰ ਨੇ ਸਾਡੇ ਯੂਥ ਆਗੂ, ਸਾਰਿਆਂ ਵੱਲੋਂ ਇਹ ਪਿਆਰ ਸਹਿਤ ਸਾਰੀ ਸੰਗਤ ਨੂੰ, ਨਗਰ ਨੂੰ ਇਹ ਜਰੀਏ ਵੀਡੀਓ ਦੇ ਜਰੀਏ ਬੇਨਤੀ ਕਰਦੇ ਹਾਂ ਕਿ ਸਾਰੇ ਤੀਹ ਅਗਸਤ ਨੂੰ ਆਪਣੇ ਪਰਿਵਾਰਾਂ ਸਮੇਤ ਇਸ ਫਿਲਮ ਨੂੰ ਦੇਖੋ ਤੇ ਇਹਦਾ ਪ੍ਰਚਾਰ ਕਰੋ। ਇਸ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਡੇ ਵੀਰ ਪਿੰਕੀ ਧਾਲੀਵਾਲ ਜੀ ਦਾ ਫੇਰ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਚੰਗਾ ਇੱਕ ਉਪਰਾਲਾ ਕਰਿਆ। ਇਹਨਾਂ ਦੇ ਨਾਲ ਹੀ ਸਮੁੱਚੀ ਟੀਮ ਨੂੰ ਵੀ ਮੈਂ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।